ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਦੇ ਨਵੇਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਜੋ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਵਾਲੀ ਸਥਿਤੀ ਬਣੀ ਹੋਈ ਏ, ਜੋ ਇਹ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਇਸ ਦੇ ਵਿੱਚ ਜੋ ਹਰੇਕ ਦੀ ਜਾਨ ਬਚ ਸਕੇ, ਜੋ ਵੀਡੀਓ ਦੇ ਵਿੱਚ ਅੱਜ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ, ਜੋ ਇੱਕ ਫੌਜ ਦੇ ਵੱਡੇ ਅਫਸਰ ਨੇ ਆਪਣੀ ਆਡੀਓ ਪਾ ਕੇ ਉਸ ਦੇ ਵਿੱਚ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਬਚ ਸਕਦੇ ਹਾਂ। ਜੋ ਇਹ ਯੁੱਧ ਚੱਲ ਰਿਹਾ ਹੈ, ਇਹ ਯੁੱਧ ਪਹਿਲੇ ਯੁੱਧਾਂ ਨਾਲੋਂ ਅਲੱਗ ਏ। ਇਕਹੱਤਰ ਦਾ ਯੁੱਧ ਹੋਇਆ, ਬਾਹਠ ਦਾ ਹੋਇਆ, ਪੈਂਹਠ ਦਾ ਹੋਇਆ ਜਾਂ ਕਾਰਗਿਲ ਦੀ ਲੜਾਈ ਹੋਈ, ਉਹਨਾਂ ਨਾਲੋਂ ਇਹ ਅਲੱਗ ਤਰੀਕੇ ਦਾ ਯੁੱਧ ਚੱਲ ਰਿਹਾ ਹੈ। ਇਹ ਸਿਰਫ ਰਾਤ ਨੂੰ ਹੀ ਜਿਹੜੇ ਹਮਲੇ ਹੁੰਦੇ ਨੇ, ਦਿਨੇ ਬਿਲਕੁਲ ਸ਼ਾਂਤੀ ਹੁੰਦੀ ਏ, ਕਿਸੇ ਤਰ੍ਹਾਂ ਦਾ ਕੋਈ ਦਿਨੇ ਹਮਲਾ ਨਹੀਂ ਹੁੰਦਾ। ਪਰ ਜੋ ਪਹਿਲਾਂ ਯੁੱਧ ਹੁੰਦੇ ਸੀ, ਏ ਕੇ ਸੰਤਾਲੀ ਨਾਲ ਗੋਲੀਆਂ ਚੱਲਦੀਆਂ ਸੀ, ਤੋਪਾਂ 'ਚੋਂ ਬੰਬ ਚੱਲਦੇ ਸੀ ਜਾਂ ਮਜੈਲਾਂ ਡਿੱਗਦੀਆਂ ਸੀ ਜਾਂ ਹੋਰ ਜਿਹੜੇ ਗੋਲਾਬਾਰੀ ਕੀਤੀ ਜਾਂਦੀ ਸੀ, ਹੁਣ ਉਹ ਨਹੀਂ ਨਜ਼ਰ ਆ ਰਹੀ। ਹੁਣ ਤੁਹਾਨੂੰ ਆਵਾਜ਼ ਜ਼ਰੂਰ ਸੁਣਾਈ ਦਿੰਦੀ ਏ ਜਾਂ ਤੁਹਾਨੂੰ ਅਸਮਾਨ ਵਿੱਚ ਕੁਝ ਲਾਈਟਾਂ ਨਜ਼ਰ ਆਉਂਦੀਆਂ ਦਿਸਦੀਆਂ ਨੇ। ਉਹ ਯੁੱਧ ਅਤੇ ਇਹ ਯੁੱਧ ਦਾ ਬਹੁਤ ਜ਼ਿਆਦਾ ਫਰਕ ਏ। ਜਿਹੜਾ ਇਸ ਯੁੱਧ ਵਿੱਚ ਬਚ ਗਿਆ, ਉਹ ਆਪਣੇ ਆਪ ਨੂੰ ਖੁਸ਼ਕਿਸਮਤ ਸਮਝੇ। ਇਸ ਯੁੱਧ ਦੇ ਵਿੱਚ ਬਚਣਾ ਬਹੁਤ ਔਖਾ ਹੈ। ਇੱਕ ਸੌ ਚਾਲੀ ਕਰੋੜ ਲੋਕਾਂ ਨੂੰ ਨਸੀਹਤ ਦਿੱਤੀ ਜਾ ਰਹੀ ਹੈ, ਖਾਸ ਕਰਕੇ ਜੰਮੂ ਕਸ਼ਮੀਰ, ਪੰਜਾਬ ਅਤੇ ਰਾਜਸਥਾਨ ਦੇ ਬਾਰਡਰ ਏਰੀਏ 'ਤੇ ਜਿਹੜੇ ਲੋਕ ਬੈਠੇ ਨੇ, ਜਿਹੜੇ ਕਿ ਬਾਰਡਰ ਪੱਟੀ ਤੋਂ ਦੋ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਇਸ ਫੌਜ ਦੇ ਅਫਸਰ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਹੁਣ ਇਹ ਯੁੱਧ ਹੈ, ਜਿਹੜਾ ਵੀ ਇਹਦੇ ਵਿੱਚ ਬਚਣਾ ਚਾਹੁੰਦਾ ਹੈ, ਉਹ ਆਪਣੇ ਆਪ ਨੂੰ ਹਦਾਇਤਾਂ ਦੇ ਅਨੁਸਾਰ ਪਾਲਣਾ ਕਰੇ ਤਾਂ ਉਹ ਬਚੇਗਾ, ਨਹੀਂ ਤਾਂ ਅਦਰਵਾਈਜ਼ ਇਹ ਸਾਰੇ ਦੇ ਸਾਰੇ ਲੋਕ ਮਰ ਜਾਣਗੇ। ਸਿੱਧਾ ਸਿੱਧਾ ਜਿਹੜਾ ਹਮਲਾ ਉਹਨਾਂ ਦੇ ਉੱਪਰ ਹੋਵੇਗਾ। ਤੁਹਾਨੂੰ ਪਹਿਲਾਂ ਅਸੀਂ ਉਹਨਾਂ ਦੀ ਆਡੀਓ ਸੁਣਾਉਂਦੇ ਹਾਂ ਉਸ ਫੌਜ ਅਫਸਰ ਦੀ, ਉਸ ਤੋਂ ਬਾਅਦ ਜੋ ਤੁਹਾਨੂੰ ਅਸੀਂ ਰਿਐਕਸ਼ਨ ਦਿਆਂਗੇ। ਪਹਿਲਾਂ ਤੁਸੀਂ ਖੁਦ ਉਸ ਅਫਸਰ ਦੀ ਆਡੀਓ ਸੁਣੋ।
ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ। ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
ਹੂੰ ਬਿਲਕੁਲ।
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ, ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ।
ਹੂੰ
ਇਸ ਕਰਕੇ ਤੁਹਾਨੂੰ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
ਲਾਈਟਾਂ ਬੰਦ ਕਰ ਦਿਓ। ਹੂੰ
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ।
ਹੂੰ
ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ। ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ।
ਠੀਕ ਹੈ।
ਪੂਰੀ ਰਾਤ ਹੋ ਗਈ ਸਰ ਅੱਜ ਵੀ, ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਬਾਅਦ ਇਹਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ।
ਹਾਂ, ਠੀਕ ਹੈ।
ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ, ਅਗਰ ਬਚਣਾ ਹੈ।
ਸੋ ਜਾਇਆ ਕਰੋ।
ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ।
ਹਾਂ, ਠੀਕ ਹੈ।
ਤੇ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆ ਪੰਦਰਾਂ ਕੁ ਦਿਨ ਤੱਕ, ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ
ਹਾਂ, ਸਾਰੇ ਅਲਰਟ ਹੋ। ਠੀਕ। ਇਹ ਸੀ ਫੌਜ ਦਾ ਉਹ ਵੱਡਾ ਅਫਸਰ ਸੂਬੇਦਾਰ ਭੁਪਿੰਦਰ ਸਿੰਘ ਏ, ਜਿਸ ਨੇ ਇਹ ਸਾਰੀ ਜਾਣਕਾਰੀ ਦਿੱਤੀ ਕਿ ਜਿਹੜਾ ਇਹਨਾਂ ਦਸ ਪੰਦਰਾਂ ਦਿਨਾਂ ਦੇ ਵਿੱਚ ਆਪਣੇ ਆਪ ਨੂੰ ਅਲਰਟ ਕਰਕੇ ਬਚ ਗਿਆ ਬਚ ਗਿਆ, ਇਸ ਤੋਂ ਬਾਅਦ ਜੋ ਪੰਦਰਾਂ ਸੋਲਾਂ ਦਿਨਾਂ ਤੋਂ ਬਾਅਦ ਬਿਲਕੁਲ ਸ਼ਾਂਤੀ ਹੋ ਜਾਏਗੀ।
ਸਾਰਿਆਂ ਨੂੰ ਮੇਰੇ ਵੱਲੋਂ।
ਸੋ ਆਪਣੇ ਆਪ ਨੂੰ ਬਚਾਉਣਾ ਤਾਂ ਆਪਣੀਆਂ ਲਾਈਟਾਂ ਸੱਤ ਵਜੇ ਹੀ ਬੰਦ ਕਰ ਦਿਓ। ਜਿਹੜੇ ਕਿ ਹੁਣ ਡਰੋਨਾਂ ਨਾਲ ਹਮਲਾ ਹੋ ਰਿਹਾ ਹੈ, ਡਰੋਨ ਹਜ਼ਾਰਾਂ ਦੀ ਗਿਣਤੀ ਵਿੱਚ ਆ ਰਹੇ ਨੇ। ਸ਼ਾਮ ਨੂੰ ਆਪਣੇ ਆਪ ਹੀ ਜਦੋਂ ਹਨੇਰਾ ਹੁੰਦਾ ਹੈ, ਡਰੋਨ ਐਕਟਿਵ ਹੋ ਜਾਂਦੇ ਨੇ ਅਤੇ ਜਿੱਥੇ ਵੀ ਲਾਈਟ ਪੈਂਦੀ ਏ ਉੱਥੇ ਹੀ ਡਰੋਨ ਜਾ ਕੇ ਉਹ ਡਾਇਰੈਕਸ਼ਨ ਲੈ ਲੈਂਦੇ ਨੇ ਔਰ ਸਿੱਧਾ ਉਹਨਾਂ ਦੇ ਘਰ ਦੇ ਉੱਪਰ ਅਟੈਕ ਕਰਦੇ ਨੇ। ਜਿਹੜੇ ਘਰ ਦੀ ਲਾਈਟ ਚੱਲਦੀ ਹੋਵੇਗੀ ਜਾਂ ਥੋੜ੍ਹੀ ਬਹੁਤੀ ਵੀ ਰੋਸ਼ਨੀ ਦੀ ਕਿਰਨ ਨਿਕਲੇਗੀ, ਉੱਥੇ ਹੀ ਡਰੋਨ ਹਮਲਾ ਕਰੇਗਾ। ਜਿਹੜੀਆਂ ਕਿ ਉਹਦੇ ਉੱਪਰ ਪੰਜ ਸੱਤ ਕਿਲੋਮੀਟਰ ਤੱਕ ਮਜਾਇਲਾਂ ਫਿੱਟ ਕੀਤੀਆਂ ਹੁੰਦੀਆਂ ਨੇ, ਜਿਹੜੀਆਂ ਉਹ ਪੰਜ ਸੱਤ ਕਿਲੋਮੀਟਰ ਦੀ ਰੇਂਜ ਦੇ ਵਿੱਚ ਹੀ ਮਾਰ ਕਰਦੀਆਂ ਨੇ। ਛੋਟੀਆਂ ਮਜਾਇਲਾਂ ਆ ਚੁੱਕੀਆਂ ਨੇ ਜਿਹੜੀਆਂ ਇਸ ਡਰੋਨ ਦੇ ਰਾਹੀਂ ਆਉਂਦੀਆਂ ਨੇ। ਇਹ ਡਰੋਨ ਤੁਰਕੀ ਦੇ ਬਣੇ ਹੋਏ ਨੇ, ਤੁਰਕੀ ਤੋਂ ਆਏ ਨੇ ਔਰ ਇਹ ਡਰੋਨ ਜਿਹੜੇ ਨੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਹੁਣ ਜਿਵੇਂ ਦਿਨ ਦੇ ਸਮੇਂ ਇਹਨਾਂ ਨੂੰ ਐਕਟਿਵ ਕੀਤਾ ਜਾਂਦਾ ਹੈ, ਇਹਨਾਂ ਦੀ ਰੇਂਜ ਛੱਡੀ ਜਾਂਦੀ ਹੈ ਔਰ ਸ਼ਾਮ ਨੂੰ ਜਦੋਂ ਵੀ ਹਨੇਰਾ ਹੋਣਾ ਸ਼ੁਰੂ ਹੋ ਜਾਂਦਾ ਹੈ, ਉਸੇ ਵਕਤ ਇਹਨਾਂ ਨੂੰ ਐਕਟਿਵ ਕਰਕੇ ਅਤੇ ਛੱਡ ਦਿੱਤਾ ਜਾਂਦਾ ਹੈ ਭਾਰਤ ਵਾਲੇ ਪਾਸੇ ਰੇਂਜ ਲਾ ਕੇ। ਸੋ ਜਿਹੜੇ ਵੀ ਸਰਹੱਦੀ ਪਿੰਡ ਨੇ, ਜਿਨ੍ਹਾਂ ਦੀ ਜਿਹੜੀ ਕਿ ਸਰਹੱਦ ਤੋਂ ਸੌ ਕਿਲੋਮੀਟਰ ਦੇ ਵਿੱਚ ਵਿੱਚ ਦੂਰੀ ਪੈਂਦੀ ਏ, ਉਹਨਾਂ ਦੇ ਉੱਪਰ ਅਟੈਕ ਹੋ ਰਹੇ ਨੇ। ਸੋ ਇਸ ਲਈ ਇਸ ਫੌਜੀ ਅਫਸਰ ਨੇ ਸਾਰਿਆਂ ਨੂੰ ਅਲਰਟ ਕੀਤਾ ਹੈ, ਜੇ ਤੁਸੀਂ ਆਪਣੇ ਆਪ ਨੂੰ ਬਚਾਉਣਾ ਹੈ, ਆਪਣੇ ਘਰ ਦੀਆਂ ਲਾਈਟਾਂ ਬਿਲਕੁਲ ਬੰਦ ਕਰ ਦਿਓ। ਸੱਤ ਵਜੇ ਤੋਂ ਬਾਅਦ ਕੋਈ ਲਾਈਟ ਨਹੀਂ ਚੱਲਣੀ ਚਾਹੀਦੀ, ਤੁਹਾਡੇ ਅੰਦਰ ਵਾਲੀ ਲਾਈਟ ਵੀ ਬੰਦ ਹੋਣੀ ਚਾਹੀਦੀ ਹੈ। ਜੇਕਰ ਤੁਹਾਡੀ ਲਾਈਟ ਚੱਲਦੀ ਹੋਈ ਤਾਂ ਸਮਝ ਲਓ ਤੁਸੀਂ ਉਹ ਡਰੋਨ ਦਾ ਹੀ ਸ਼ਿਕਾਰ ਹੋ ਜਾਓਗੇ, ਡਰੋਨ ਤੁਹਾਡੇ ਘਰ ਦੇ ਉੱਪਰ ਅਟੈਕ ਕਰੇਗਾ। ਸੋ ਬਹੁਤ ਸਾਰੇ ਪਿੰਡਾਂ ਦੇ ਉੱਪਰ ਡਰੋਨ ਡਿੱਗ ਰਹੇ ਨੇ, ਸ਼ਹਿਰਾਂ ਦੇ ਉੱਪਰ ਡਰੋਨ ਡਿੱਗ ਰਹੇ ਨੇ। ਇਸ ਨੂੰ ਲੈ ਕੇ ਅਲਰਟ ਕਰਤਾ ਕਿ ਅਗਲੇ ਤਿੰਨ ਚਾਰ ਦਿਨ ਹੋਰ ਬਹੁਤ ਜ਼ਿਆਦਾ ਖਤਰਾ ਹੈ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਡਰੋਨ ਜਿਹੜੇ ਨੇ ਤੁਰਕੀ ਨੇ ਪਾਕਿਸਤਾਨ ਨੂੰ ਦਿੱਤੇ ਨੇ ਔਰ ਪਾਕਿਸਤਾਨ ਲਗਾਤਾਰ ਐਕਟਿਵ ਹੋ ਗਿਆ। ਡਰੋਨ ਛੱਡਣ ਵਾਲੇ ਡਰੋਨਾਂ ਰਾਹੀਂ ਹਮਲੇ ਹੋ ਰਹੇ ਨੇ। ਡਰੋਨਾਂ ਦੀ ਲੜਾਈ ਚੱਲ ਰਹੀ ਹੈ, ਨਾ ਕਿ ਬੰਬਾਂ ਦੀ, ਤੋਪਾਂ ਦੀ ਲੜਾਈ ਹੈ, ਇਹ ਸਿਰਫ ਡਰੋਨਾਂ ਦੀ ਲੜਾਈ ਹੈ। ਜਿਸ ਤਰ੍ਹਾਂ ਭਾਰਤ ਨੇ ਆਪਣੇ ਵੱਲੋਂ ਡਰੋਨਾਂ ਰਾਹੀਂ ਹਮਲਾ ਕੀਤਾ ਸੀ ਸੋ ਪਾਕਿਸਤਾਨ ਦੇ ਵਿੱਚ ਜਾ ਕੇ ਅੱਤਵਾਦੀਆਂ ਟਿਕਾਣਿਆਂ ਦੇ ਉੱਪਰ, ਉਸੇ ਤਰ੍ਹਾਂ ਹੁਣ ਪਾਕਿਸਤਾਨ ਭਾਰਤ ਦੇ ਉੱਪਰ ਡਰੋਨਾਂ ਰਾਹੀਂ ਹਮਲੇ ਕਰ ਰਿਹਾ। ਸੋ ਆਪਣੇ ਆਪ ਨੂੰ ਬਚਾ ਲਓ ਤਾਂ ਬਚ ਜਾਓਗੇ, ਜੇ ਤੁਸੀਂ ਲਾਈਟ ਛੱਡ ਕੇ ਬੈਠੇ ਰਹੇ ਤਾਂ ਫਿਰ ਤੁਹਾਡਾ ਬਚਣਾ ਬਹੁਤ ਮੁਸ਼ਕਲ ਹੈ।